ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਪਤਨੀਆਂ ਦੇ ਚਾਰ ਗੁਣ ਦੱਸਦੇ ਹਾਂ। ਤੇ ਪਤੀ ਵੀ ਗੁੱਸੇ ਨਾ ਹੋ ਜਿਓ, ਆਪਾਂ ਪਤੀਆਂ ਵਿੱਚ ਵੀ ਬਹੁਤ ਗੁਣ ਹੁੰਦੇ ਨੇਗੇ ਤੇ ਆਪਾਂ ਇਹ ਵੀ ਵੀਡੀਓ ਬਣਾਵਾਂਗੇ ਪਤੀਆਂ ਦੇ ਗੁਣਾਂ ਬਾਰੇ। ਪਰ ਅੱਜ ਆਪਾਂ ਪਤਨੀਆਂ ਦੇ ਚਾਰ ਗੁਣ ਦੱਸਦੇ ਹਾਂ ਤੁਹਾਨੂੰ ਵੀ ਪਤਨੀਆਂ, ਜਿਨ੍ਹਾਂ ਪਤਨੀਆਂ ਵਿੱਚ ਇਹ ਚਾਰ ਗੁਣ ਹੁੰਦੇ ਆ, ਉਹਨਾਂ ਦੀ ਕਿੰਨੀ ਕੇਅਰ ਕਰਨੀ ਆ। ਤੁਸੀਂ ਵੀ ਕਿੰਨੇ ਕਿੰਨੇ ਵਧੀਆ ਤੁਹਾਨੂੰ ਪਤਨੀਆਂ ਮਿਲੀਆਂ ਨੇ ਜਿਨ੍ਹਾਂ ਵਿੱਚ ਇੰਨੇ ਵਧੀਆ ਗੁਣ ਨੇਗੇ, ਤੇ ਸਾਰੇ ਉਹਨਾਂ ਦਾ ਖਿਆਲ ਰੱਖਿਆ ਕਰੋ ਹਮਸਫਰ ਦਾ, ਜਿਨ੍ਹਾਂ ਵਿੱਚ ਇਹ ਚਾਰ ਗੁਣ ਨੇ। ਚਲੋ ਹੁਣ ਆਪਾਂ ਤੁਹਾਨੂੰ ਗੁਣਾਂ ਦੀ ਗੱਲ ਕਰਦੇ ਆ ਵੀ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਆ ਪਤਨੀ ਵਿੱਚ। ਤੇ ਪਹਿਲਾ ਗੁਣ ਆ ਵੀ ਉਹ ਆਪਣੇ ਕਦੇ ਵੀ ਪਤੀ ਨੂੰ ਇਕੱਲਾ ਨਹੀਂ ਛੱਡਦੀ ਹੈਗੀ ਪਤੀ ਪਤਨੀ ਹੈ ਜਿਹੜੀ। ਤੇ ਚਾਹੇ ਉਹਦਾ ਹੈ ਨਾ ਪਤੀ ਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ, ਚਾਹੇ ਜੋਬ ਤੋਂ ਜਾਣੀ ਉਹਨੇ ਜੋਬ ਨਹੀਂ ਗੀ ਉਹਦੇ ਕੋਲ, ਚਾਹੇ ਉਹਨੂੰ ਕਾਸੇ ਵਿੱਚ ਵੀ ਘਾਟਾ ਪੈ ਗਿਆ, ਪਰ ਉਹ ਆਪਣਾ ਪਤੀ ਦਾ ਸਾਥ ਦਿੰਦੀ ਆ, ਉਹਦੇ ਬਰਾਬਰ ਉਵੇਂ ਹੀ ਖੜ੍ਹਦੀ ਆ ਜਿਵੇਂ ਪਹਿਲਾਂ ਖੜ੍ਹੀ ਸੀ। ਇਹ ਸਭ ਤੋਂ ਵੱਡਾ ਗੁਣ ਆ ਪਤਨੀ ਦਾ, ਜਿਹੜੀ ਕਦੇ ਵੀ ਪਤੀ ਨੂੰ ਔਖੇ ਟਾਈਮ ਵਿੱਚ ਇਕੱਲਾ ਨਹੀਂ ਛੱਡਦੀ, ਸਗੋਂ ਤੇ ਪਤੀ ਦਾ ਸਾਥ ਦਿੰਦੀ ਆ, ਉਹਦੇ ਬਿਜ਼ਨਸ ਵਿੱਚ ਸਾਥ ਦਿੰਦੀ ਆ, ਜੋਬ ਕਰਦੀ ਆ ਅਤੇ ਉਹਦਾ ਹੱਥ ਵਟਾਉਂਦੀ ਆ ਸਾਰੇ ਕੰਮਾਂ ਵਿੱਚ। ਇਹ ਹੈਗਾ ਪਹਿਲਾ ਗੁਣ ਪਤਨੀ ਦਾ। ਹੁਣ ਆਪਾਂ ਦੂਸਰੇ ਗੁਣ ਦੀ ਗੱਲ ਕਰਦੇ ਹਾਂ, ਗਲਤੀ। ਜੇ ਕੋਈ ਵੀ ਹੈ ਨਾ ਪਤੀ ਐਵੇਂ ਨਹੀਂ ਹੁੰਦਾ ਵੀ ਕਰੈਕਟਰਲੈਸ ਇੱਕ ਗਲਤੀ ਹੁੰਦੀ ਆ, ਪਤੀ ਕੋਈ ਵੀ ਗਲਤੀਆਂ ਕਰ ਸਕਦਾ, ਵੱਡੀ ਤੋਂ ਵੱਡੀ ਗਲਤੀ ਵੀ ਕਰ ਸਕਦਾ, ਛੋਟੀ ਤੋਂ ਛੋਟੀ ਗਲਤੀ ਵੀ। ਜਿਹੜੀ ਪਤਨੀ ਹੱਸ ਕੇ ਆਪਣੇ ਪਤੀ ਦੀ ਗਲਤੀ ਮਾਫ ਕਰਦੀ ਆ ਅਤੇ ਉਸ ਨਾਲ ਉਸ ਤਰ੍ਹਾਂ ਦੇ ਵਰਤਾਓ ਰੱਖਦੀ ਆ ਜਿਸ ਤਰ੍ਹਾਂ ਦਾ ਆਮ ਲਾਈਫ ਵਿੱਚ ਹੁੰਦਾ, ਤਾਂ ਉਹ ਪਤਨੀ ਦਾ ਸਭ ਤੋਂ ਵੱਡਾ ਬਲੀਦਾਨ ਆ, ਸਭ ਤੋਂ ਵੱਡਾ ਬਲੀਦਾਨ ਆਪਣੀ ਲਾਈਫ ਦਾ, ਵੀ ਉਹ ਆਪਣੇ ਪਤੀ ਦੀ ਸਭ ਤੋਂ ਵੱਡੀ ਗਲਤੀ ਵੀ ਮਾਫ ਕਰਕੇ ਵੀ ਉਸਦੇ ਨਾਲ ਰਹਿ ਰਹੀ ਆ। ਅਤੇ ਤੀਸਰਾ ਆਪਾਂ ਲੈ ਕੇ ਆਏ ਹਾਂ, ਤੀਸਰੀ ਉਹਦੇ ਵਿੱਚ ਆ ਦਿੱਤਾ ਬੁਰੀਆਂ ਆਦਤਾਂ ਤੋਂ ਪਤੀ ਨੂੰ ਦੂਰ ਰੱਖਣਾ। ਜਿਵੇਂ ਬੁਰੀਆਂ ਆਦਤਾਂ ਹੁੰਦੀਆਂ ਨੇ, ਉਹ ਮਾੜੀ ਸੰਗਤ ਵਿੱਚ ਪੈ ਗਿਆ, ਕੋਈ ਵੀ ਜਿਵੇਂ ਨਸ਼ਿਆਂ ਦੀ ਸੰਗਤ ਵਿੱਚ ਪੈ ਗਿਆ, ਡਰਿੰਕ ਵਗੈਰਾ ਜ਼ਿਆਦਾ ਕਰਨ ਲੱਗਿਆ, ਇਹ ਤੋਂ ਵੀ ਪਤੀ ਚਾਹੇ ਸਾਰੀ ਉਮਰ ਨਾ ਮੰਨੇ, ਪਰ ਪਤਨੀ ਦਾ ਇਹ ਫਰਜ਼ ਆ, ਉਹਨੂੰ ਦੱਸਦੀ ਰਹਿੰਦੀ ਆ ਵੀ ਤੇਰੇ ਲਈ ਇਹ ਬੁਰੀਆਂ ਗੱਲਾਂ ਨੇ, ਮਾੜੀ ਸੰਗਤ ਵਿੱਚ ਪੈਣਾ, ਜ਼ਿਆਦਾ ਡਰਿੰਕ ਵਗੈਰਾ ਕਰਨੀ ਆ, ਵੀ ਮਾੜੀ ਸੰਗਤ ਤੋਂ ਦੂਰ ਰਹਿ। ਉਹਨੂੰ ਹਰ ਟਾਈਮ ਦੇਖ ਲਓ ਜਿਵੇਂ ਆਪਣੇ ਬੱਚਿਆਂ ਨੂੰ ਟੋਕਦੀ ਆ, ਪਤੀ ਲਈ ਵੀ ਉਹ ਉਸ ਤਰ੍ਹਾਂ ਦਾ ਫਰਜ਼ ਨਿਭਾਉਂਦੀ ਆ ਵੀ ਤੂੰ ਆ ਇਹ ਗੱਲਾਂ ਤੋਂ ਦੂਰ ਰਹਿ। ਅਤੇ ਇਹ ਵੀ ਬਹੁਤ ਵੱਡੀ ਪਤ ਬਹੁਤ ਵੱਡਾ ਬਲੀਦਾਨ ਆ ਪਤਨੀ ਲਈ ਆਪਣੇ ਪਤੀ ਦੇ ਨਾਲ ਰਹਿਣਾ, ਵੀ ਇਸ ਤਰ੍ਹਾਂ ਉਹਨੂੰ ਚੰਗੀਆਂ ਆਦਤਾਂ ਬਾਰੇ ਦੱਸਣਾ, ਬੁਰੀਆਂ ਆਦਤਾਂ ਤੋਂ ਦੂਰ ਰਹਿਣਾ। ਕਈ ਪਤੀ ਨਹੀਂ ਬਰਦਾਸ਼ਤ ਵੀ ਨਹੀਂ ਕਰਦੇ ਇਸ ਤਰ੍ਹਾਂ ਪਤਨੀਆਂ ਦੀ ਨੋਕ ਝੋਕ, ਪਰ ਪਤਨੀਆਂ ਫਿਰ ਵੀ ਕਿਵੇਂ ਨਾ ਕਿਵੇਂ ਆਪਣੇ ਪਤੀ ਨੂੰ ਕੰਟਰੋਲ 'ਚ ਰੱਖਦੀਆਂ ਨੇਗੀਆਂ। ਚੌਥਾ ਹੈਗਾ ਸਭ ਤੋਂ ਵੱਡੀ ਗੱਲ ਪਤਨੀਆਂ ਦੀ ਵੀ ਉਹ ਆਪਣੇ ਘਰ ਨੂੰ, ਸਹੁਰੇ ਪਰਿਵਾਰ ਨੂੰ ਜੋੜ ਕੇ ਰੱਖਦੀਆਂ ਨੇਗੀਆਂ। ਉਹਨਾਂ ਦੇ ਰਿਸ਼ਤੇਦਾਰ ਆਉਂਦੇ ਆ ਤਾਂ ਉਹਨਾਂ ਦਾ ਆਦਰ ਮਾਣ ਕਰਦੀਆਂ ਨੇ ਅਤੇ ਆਪਣੇ ਹੈ ਨਾ ਸਹੁਰੇ ਪਰਿਵਾਰ ਵਿੱਚ ਆਪਣੇ ਸਹੁਰਿਆਂ ਨੂੰ, ਆਪਣੇ ਜਾਣੀ ਸੱਸ ਸਹੁਰੇ ਨੂੰ ਆਪਣੇ ਮਾਂ ਬਾਪ ਤੋਂ, ਪੇਕੇ ਵਾਲੇ ਮਾਂ ਬਾਪ ਤੋਂ ਵੱਧ ਸਹੁਰਿਆਂ ਵਾਲੇ ਮਾਂ ਬਾਪ ਨੂੰ ਰਿਸਪੈਕਟ ਦਿੰਦੀਆਂ ਨੇ, ਉਹਨਾਂ ਦੀ ਪੂਰੀ ਰਿਸਪੈਕਟ ਕਰਦੀਆਂ ਨੇ, ਉਹਨਾਂ ਤੋਂ ਹੀ ਪਿਆਰ ਲੈਂਦੀਆਂ ਵੀ ਨੇ ਅਤੇ ਉਹਨਾਂ ਨੂੰ ਪਿਆਰ ਕਰਦੀਆਂ ਵੀ ਨੇ। ਘਰ ਆਪਦਾ ਜੋੜ ਕੇ ਰੱਖਦੀਆਂ ਨੇ, ਬੱਚਿਆਂ ਦੀ ਪੂਰੀ ਕੇਅਰ ਕਰਦੀਆਂ ਨੇ, ਪੂਰੇ ਘਰ ਦੇ ਕੰਮ, ਚਾਹੇ ਜੋਬ ਹੋਵੇ, ਕੰਮ ਸਮੇਂ ਸਿਰ ਕਰਦੀਆਂ ਨੇ, ਜੋਬ 'ਤੇ ਵੀ ਜਾਂਦੀਆਂ ਨੇ। ਇਹ ਇਹਨਾਂ ਦਾ ਚੌਥਾ ਗੁਣ ਆ। ਜਿਹਨੂੰ ਇਹ ਚਾਰੇ ਗੁਣਾਂ ਵਾਲਾ ਹਮਸਫਰ ਮਿਲਿਆ ਤਾਂ ਉਹਨੂੰ ਆਪਣੀਆਂ ਪਤਨੀਆਂ ਦੇ ਕਦੇ ਵੀ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ, ਸਗੋਂ ਉਹਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ ਨੇ ਵੀ ਉਹ ਤੁਹਾਡੇ ਲਈ ਤੁਹਾਡੀ ਪਤਨੀ ਇੰਨਾ ਬਲੀਦਾਨ ਦਿੰਦੀ ਆ। ਅਤੇ ਮੈਨੂੰ ਤਾਂ ਇਹ ਚਾਰ ਗੁਣ ਸਭ ਤੋਂ ਵੱਡੇ ਲੱਗੇ। ਜੇ ਹੈ ਨਾ ਸਭ ਨੇ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਆ, ਦੱਸਣਾ ਮੈਨੂੰ ਇਸ ਤੋਂ ਬਗੈਰ ਵੀ ਪਤਨੀ ਦੇ ਹੋਰ ਸਭ ਤੋਂ ਵਧੀਆ ਵਧੀਆ ਗੁਣ, ਵੱਡੇ ਗੁਣ ਕਿਹੜੇ ਨੇਗੇ, ਅਤੇ ਫਿਰ ਮੈਂ ਇਹਦਾ ਪਾਰਟ ਟੂ ਵੀ ਬਣਾਵਾਂਗੀ, ਚੰਗੀ ਪਤਨੀ ਦਾ ਪਾਰਟ ਟੂ ਗੁਣਾਂ ਵਾਲਾ। ਤੁਸੀਂ ਸਭ ਨੇ ਕਮੈਂਟ ਕਰਕੇ ਦੱਸਣਾ। ਮੇਰੀ ਵੀਡੀਓ ਦੇਖਣ ਲਈ, ਕਮੈਂਟ ਕਰਨ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰਾਂ ਤੱਕ ਵੀ ਜਾ ਸਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।